ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ,
ਵਾਹਿਗੁਰੂ ਰਾਮਦਾਸ।
Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਜੀ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਪਸ਼ੂ ਦਿਖਾਉਣੇ ਆ। ਇੱਕ ਆ ਸੱਜਰ ਸੂਈ ਮੱਝ ਤੇ ਇੱਕ ਆ ਤੋਕੜ ਗੱਭਣ ਮੱਝ ਤੁਹਾਨੂੰ ਦਿਖਾਉਣੀ ਜਿਹਦੇ ਮਗਰ ਬੱਚਾ ਵੀ ਆ, ਤੇ ਇੱਕ ਆ ਗੱਭਣ ਗਾਂ ਤੁਹਾਨੂੰ ਦਿਖਾਵਾਂਗੇ। ਬਾਕੀ ਗੱਭਣ ਦੀ ਆਪਣੀ ਇੱਥੇ ਆ ਕੇ ਪਾਸ ਕਰਕੇ ਤਸੱਲੀ ਕਰਕੇ ਖੜੋ ਤੇ ਸੂਈਆਂ ਦੀ ਆਪਣੀ ਦੋ ਟਾਈਮ ਚੁਆਈ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਹਰਪ੍ਰੀਤ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਠੀਕ ਠਾਕ ਚਾਹੀਦਾ ਹਰਪ੍ਰੀਤ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਸੀ ਨਾਲਾ ਜੀ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਹਰਪ੍ਰੀਤ ਜੀ।
ਤੇ ਗਾਂ ਆ ਤੇ ਦੋ ਮੱਝਾਂ ਨਾ?
ਗਾਵਾਂ ਹਰਪ੍ਰੀਤ ਜੀ ਆਪਣੇ ਕੋਲ ਕੱਲ ਵੱਡੀਆਂ ਸੀ, ਸੂਈਆਂ ਸਵਾਈਆਂ ਤੇ ਉਹ ਮੰਨ ਲਓ ਵੀ ਇੱਕ ਮਿੰਟ ਨਹੀਂ ਲੱਗਾ, ਉਹ ਆਉਂਦਿਆਂ ਵੇਗੀਆਂ ਹਰਪ੍ਰੀਤ ਜੀ।
ਹਾਂਜੀ, ਉਹ ਵੇਗੀਆਂ ਨਾ ਕੱਲ, ਸੂਈਆਂ ਵੇਗੀਆਂ ਤੇ ਗੱਭਣ ਰਹਿ ਗਈ ਆ।
ਹਾਂ, ਗੱਬਣ ਦਾ ਵੀ ਸੌਦਾ ਜਿਹਾ ਹੋਣ ਡਿਆ, ਥੋੜੀ ਜਿਹੀ ਗੱਲ ਤੋਂ ਰਹਿ ਗਿਆ, ਹੁਣ ਚਲੋ ਵੀਡੀਓ ਪਾ ਦਿੰਦੇ ਆ।
ਠੀਕ ਹੈ ਜੀ।
ਹਾਂਜੀ ਹਾਂਜੀ ਹਰਪ੍ਰੀਤ ਜੀ।
ਤੇ ਚਲੋ ਫਿਰ ਪਹਿਲਾਂ ਇਹ ਵਿਖਾ ਦਈਏ। ਸਿੰਗ ਇਹਦੇ ਹੈਗੇ ਆ ਤੇ ਬਾਕੀ ਇਹ ਆ ਵੀ ਚੰਗੇ ਕੱਦ ਕਾਠ 'ਚ ਆ ਉਤਰਾ ਤੇ ਸੋਹਣੇ ਰੰਗ ਰੂਪ ਵਾਲੀ ਆ, ਚੰਗੇ ਸੋਹਣੇ ਫੱਬਦੀ ਆ ਜਿਹੜੀ ਉਤਰਾ।
ਹਾਂ, ਝੁੰਗੀ ਹਰਪ੍ਰੀਤ ਜੀ ਇਹ। ਹਾਂ
ਚਲੋ ਤੇ ਦੱਸੀਏ ਇਹਦੇ ਬਾਰੇ, ਕਿੰਨੇ ਕੁ ਦੁੱਧ ਵਾਲੀ ਆ?
ਹਰਪ੍ਰੀਤ ਜੀ, ਪਹਿਲੇ ਸੂਏ ਘਰ ਵਾਲਿਆਂ ਦੇ ਨੇ ਵੀਹ ਕਿਲੋ ਦੁੱਧ ਦਿੱਤਾ ਆ।
ਅੱਛਾ,
ਅਜੇ ਮੰਨ ਲਓ ਵੀ ਹਫਤਾ ਜੇ ਕੱਚੀ ਹੈਗਾ, ਮੰਨ ਲਓ ਵੀ ਸੱਤ ਅੱਠ ਦਿਨ ਅਜੇ ਲੈਂਦੀ ਸੂਣ ਚ, ਤੇ ਚੰਗੀ ਬਣ ਜਾਊ ਹਰਪ੍ਰੀਤ ਜੀ।
ਹਾਂਜੀ ਹਾਂਜੀ,
ਐਰਕੀ ਮੈਨੂੰ ਵੀਹ ਤੋਂ ਪਲੱਸ ਹੀ ਜਾਊਗੀ, ਘੱਟ ਨਹੀਂ ਦੀ, ਵੱਡੀ ਹੈ ਵੱਛੀ।
ਤੋਰੋ ਹੈ ਕਰੀ ਨੂੰ ਫਿਰ।
ਹਾਂ, ਖਾਣ ਤੋਂ ਵੀ ਬੜਾ ਚੰਗਾ ਲੱਗਾ ਇਹਦਾ ਬਦਲਾ ਮਿਲਣਾ
ਬਾਕੀ ਇਹ ਆ ਕਿ ਬਸ ਇਹਦੇ ਕਿਸੇ ਨੇ ਸਿੰਗ ਨਹੀਂ ਦਗਾਏ, ਬਾਕੀ ਸਾਰੀਆਂ ਚੀਜ਼ਾਂ ਜਿਹੜੀ ਆ ਸਫਾਈ 'ਚ ਹੀ ਆ। ਥਣਾਂ ਦਾ ਸਾਈਜ਼ ਗੈਪ, ਰੰਗ ਰੂਪ
ਹੈਗੀ। ਠੰਡੀ ਧੀਰੀ ਹਰਪ੍ਰੀਤ ਜੀ, ਜਿੱਦਾਂ ਮਰਜ਼ੀ ਬਿਠੇ ਰਹੋ।
ਆਹ ਦੇਖ ਸਕਦੇ ਥਾਣੇ ਦੇ ਲਾਗੇ ਤੋਂ ਹਵਾਨੇ ਤੇ ਨਾੜਾਂ ਵੀ ਚੰਗੀਆਂ ਤੇ ਮਿਲਕ ਵੇਨ ਵੀ ਚੰਗੀ ਲੱਗੀ ਹੈ। ਵੀ ਸਵੇਰੋਂ ਸਵੇਰ ਦਾ ਟਾਈਮ ਹੈ, ਮੌਸਮ ਠੰਡਾ ਆ, ਉਹਦੇ ਕਰਕੇ ਨਵਾਈ ਨਵੂਈ ਵੀ ਨਹੀਂ ਅਜੇ ਪੂਰੀ, ਤੇ ਬਾਕੀ ਇਹ ਕਿ ਪੂਰੀ ਰੱਜੀ ਵੀ ਨਹੀਂ ਆ ਅਜੇ। ਹਵਾਨੇ 'ਚ ਢਿੱਲਾਂ ਢੁੱਲਾਂ ਕਾਫੀ ਆ, ਫਿਕਸ ਜੇ ਹਵਾਨਾ ਬਣਾਉਣਾ ਵਾ ਇਹਨੂੰ।
ਅਜੇ ਮੰਨ ਲਓ ਹਜੇ ਬੂੰਦ ਬੂੰਦ ਆਉਣ ਡਈ ਆ, ਇਹ ਚੰਗੀ ਬਣ ਜਾਣੀ ਹੈ।
ਆਹ ਦੇਖ ਸਕਦੇ। ਤੇ ਕਿੰਨਾ ਫਿਰ ਇਹਦਾ ਮੁੱਲ?
ਹਰਪ੍ਰੀਤ, ਜਿੱਦਣ ਤੇ ਵੈੜ ਜਾਬਾ ਸੂਸ ਪਾ ਕੇ ਵੇਚੀ ਨਾ, ਫੇਰ ਤੇ ਹਰਪ੍ਰੀਤ ਜੀ ਹੈਗੇ ਪਚਾਸੀ ਨੱਬੇ ਹਜ਼ਾਰ ਦੀ।
ਹਾਂਜੀ, ਅੱਛਾ
ਹੁਣ ਆਪਾਂ ਇਹਦਾ ਕਰਾਂਗੇ ਫੋਨ ਤੇ ਮੋਹਲੇ, ਕੋਈ ਸਾਹਮਣ ਵਾਲਾ ਲੈ ਜੂ, ਅੱਠ ਦੇ ਹਿਸਾਬ ਨਾਲ ਹੀ ਦੇ ਦਾਂਗੇ।
ਅੱਛਾ, ਹੁਣ ਹਿਸਾਬ ਨਾਲ ਦੇ ਦੇਣੀ ਹੈ।
ਹਾਂ, ਹੁਣ ਹਿਸਾਬ ਨਾਲ ਦੇ ਦਾਂਗੇ ਹਰਪ੍ਰੀਤ ਜੀ।
ਬਾਕੀ ਇਹ ਆ ਵੀ ਚਲੋ ਇੱਕ ਵਾਰੀ ਕੋਈ ਫੋਨ ਲਾਵੇ, ਇੱਕ ਵਾਰੀ ਕਰ ਦੋਗੇ ਮਾਨਤਾਨ ਤੇ ਹਿਸਾਬ ਨਾਲ ਦੇ ਦੋਗੇ।
ਹਾਂ, ਫੋਨ ਲਾਵੇ ਹਰਪ੍ਰੀਤ ਜੀ, ਕਰ ਦਾਂਗੇ ਹਰਪ੍ਰੀਤ ਜੀ, ਕਰ ਦਾਂਗੇ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਆ ਤੋਕੜ ਗੱਭਣ ਜੇ, ਮਗਰ ਕੀ ਜੇ ਇਹਦੇ?
ਇਹ ਤੋਕੜ ਗੱਭਣ ਹਰਪ੍ਰੀਤ ਜੀ, ਮਗਰ ਹਰਪ੍ਰੀਤ ਜੀ ਕੱਟੀ ਇਹਦੇ,
ਮਗਰ ਇਹਦੇ ਕੱਟੀ, ਕੱਟੀ ਵੀ ਪਲੀ ਪਲੋਸੀ ਕੱਟੀ ਆ ਜਿਹੜੀ ਮਗਰ।
ਕੱਟੀ ਵੀ ਪਲੀ ਹੈ ਹਰਪ੍ਰੀਤ ਜੀ।
ਕਿੰਨੇ ਚਿਰ ਦੀ ਚੈੱਕ ਪਾਸ ਆਏ?
ਹਰਪ੍ਰੀਤ ਜੀ, ਸਾਢੇ ਤਿੰਨ ਮਹੀਨੇ ਦੀ ਚੈੱਕ ਪਾਸ ਜੇ।
ਅੱਛਾ, ਤੇ ਮਿਲਦੀ ਕੱਟੀ ਦੇ ਕੇ ਕਿਸ ਤਰ੍ਹਾਂ?
ਹਾਂਜੀ। ਨਾ ਨਾ ਹਰਪ੍ਰੀਤ, ਕੱਟੀ ਇਹਦੇ ਲਾਗੇ ਬੰਨੋ ਥਾਪੀ ਮਾਰ ਕੇ ਬਹਿ ਜਾਓ।
ਅੱਛਾ, ਕੱਟੀ ਲਾਗੇ ਬੰਦ।
ਹਾਂ, ਕੱਟੀ ਦਾ ਇੱਕ ਮਿੰਟ ਵਸਾ ਨਹੀਂ ਖਾਂਦੀ ਤੇ।
ਅੱਛਾ।
ਤੇ ਹਰਪ੍ਰੀਤ ਅਜੇ ਜਵਾਨ ਨਹੀਂ ਜੋ ਹੋਈ, ਅਜੇ ਛਿੱਗੀ ਜੋ ਝੋਟੀ ਅਜੇ।
ਅੱਛਾ।
ਇਹ ਹਰਿਆਣੇ ਬੰਦੇ ਆਪਣੇ ਸੱਜਣ ਨੇ ਲਿਆਂਦੀ ਸੀ, ਇਹਨੇ ਪਹਿਲੇ ਸੋਇਆ ਹਰਪ੍ਰੀਤ ਜੀ ਪੰਦਰਾਂ ਕਿਲੋ ਚੌਦਾਂ ਕਿਲੋ ਦੁੱਧ ਇਹਨੇ ਬਣਾਇਆ ਜੀ।
ਸੋ ਅੱਛਾ। ਅੱਛਾ,
ਯਾਰ ਕਿ ਦੂਸਰਾ ਸੂਆ ਸੂਣਾ ਜੇ, ਮਗਰ ਵੀ ਕੱਟੀ ਜੇ ਇਹਦੇ।
ਤੇ ਹੁਣ ਦੁੱਧ ਕਿੰਨਾ ਕੁ ਜੇ?
ਦੁੱਧ ਹਰਪ੍ਰੀਤ ਇਸ ਟਾਈਮ ਜਿਹੜਾ ਮਿਲ ਲੈਣਾ ਪੰਜ ਕਿਲੋ ਜੇ।
ਅੱਛਾ, ਤੋਰੋ ਫਿਰ।
ਹਾਂ,
ਬਾਕੀ ਇਹ ਆ ਵੀ ਚਲੋ ਮਗਰ ਕੱਟੀ ਵੀ ਚੰਗੀ ਆ, ਪਲੀ ਪਰੋਸੀ ਕੱਟੀ ਤੇ ਆਪ ਵੀ ਝੋਟੀ ਸੋਹਣੀ ਆ। ਚਲੋ,
ਆਹ ਵੀ ਦੂਜਾ ਸੂਆ ਝੋਟੀ ਚੰਗੀ, ਪਿੱਠ ਪੁੱਠਾ ਬੜਾ ਹਰਪ੍ਰੀਤ ਜੀ।
ਤੇ ਦੂਸਰਾ ਸੂਆ ਜਿਹੜਾ ਇਹਨੇ ਸੂਣਾ ਹੁਣ। ਆ ਜਾ ਲੈ ਆਇਓ।
ਆ ਫਿਰ ਹਰਪ੍ਰੀਤ ਕੱਟੀ ਨੂੰ ਡੇਗਦੀ ਆ।
ਬਾਕੀ ਇਹ ਆ ਵੀ ਕੱਟੀ ਤਾਂ ਪੂਰਾ ਕਰਦੀ ਆ, ਅੱਗੇ ਕੱਟੀ ਵੀ ਡਿੰਗਦੀ ਆ ਤੇ ਇਹ ਵੀ ਡਿੰਗਦੀ ਆ।
ਹਰਪ੍ਰੀਤ ਜੀ, ਇੱਕ ਮਿੰਟ ਮਾਵਾਂ ਧੀਆਂ ਇੱਕ ਦੂਜੇ ਤੋਂ ਬਿਨਾਂ ਨਹੀਂ ਰਹਿੰਦੀਆਂ।
ਅੱਛਾ,
ਹੁਣ ਮੰਨ ਲਾ ਆਪਾਂ ਕੱਟੀ ਉਧਰ ਲੈ ਜਾਂਗੇ ਤੇ ਇਹਨੇ ਅੜੇ ਅੜੇ ਕੇ ਤੇ ਅੱਧੀ ਹੋ ਜਾਣਾ ਵੀ ਉਹ ਕਿੱਧਰ ਚੱਲ ਗਈ ਐ।
ਠੀਕ ਆ। ਤੇ ਬਾਕੀ ਉਤਰਾ ਇਹ ਆ ਵੀ ਚਲੋ ਪਿੱਠ ਪੁੜੇ ਤੇ ਇਹ ਵੀ ਚੰਗੀ ਆ। ਥਣਾਂ ਦਾ ਵੀ ਸਾਈਜ਼ ਗਿਆ ਪਹਿਲਾਂ ਤੁਹਾਨੂੰ ਦਿਖਾ ਦਈਏ। ਆਹ ਦੇਖ ਸਕਦੇ ਥਣ ਇਹਦੇ ਲਾਗੇ ਦਾ, ਤੇ ਪਰਲੇ ਪਾਸੇ ਥਣ ਤੁਹਾਨੂੰ ਦਿਖਾ ਦਈਏ। ਇੱਕ ਵੀਰ ਜੀ ਨਾਲ ਛਾਂਗ ਜੀ ਲੱਗੀ ਜੇ।
ਉਹ ਨਹੀਂ ਵੀਰ ਜੀ ਚੱਲਦੀ, ਮਾਸਾ ਕੁ ਜਿੰਨੀ ਲੱਗੀ ਆ ਇੰਨੀ ਕੁ ਜਿੰਨੀ ਉਹ ਨਹੀਂ ਚੱਲਦੀ, ਉਹਦਾ ਨਹੀਂ ਕੋਈ ਚੱਕਰ ਹੈ ਵੀਰ ਜੀ।
ਅੱਛਾ, ਮਾਸੀ ਆਈ ਆ।
ਆਹੋ ਮਾਸ ਜਾਈ, ਉਹਦਾ ਕੋਈ ਚੱਕਰ ਨਹੀਂ। ਤੇ ਚੋਣ ਚਵਾ ਇੱਕ ਨੰਬਰ ਦੀ ਹਰਪ੍ਰੀਤ ਜੀ ਇਹ।
ਤੇ ਇਹਦਾ ਮੁੱਲ ਫਿਰ? ਤੇ ਇਹਦਾ ਮੁੱਲ?
ਮੁੱਲ ਹਰਪ੍ਰੀਤ ਜੀ ਜਿੱਦਾਂ ਨਾਲ ਕੱਟੀ ਵੀ ਹੁਣ ਸੁੱਖ ਨਾਲ ਪੰਦਰਾਂ ਸੋਲਾਂ ਹਜ਼ਾਰ ਦੇ ਨਾਲ ਕੱਟੀ ਆ,
ਆ ਚਲੋ ਕੱਟੀ ਤੇ ਮਗਰ ਚੰਗੀ ਪਲੀ ਪਲੋਸੀ ਆ।
ਹੁਣ ਹਰਪ੍ਰੀਤ ਜੀ ਸੱਤਰ ਹਜ਼ਾਰ ਦੀ ਦੇ ਦਈਏ ਜੋੜੀ।
ਨਹੀਂ, ਸੱਤਰ ਦੀ ਨਾ ਦਈਏ, ਕਰੋ ਵਿੱਚ ਮਾਨਤਾਨ ਕੋਈ।
ਹਰਪ੍ਰੀਤ ਤੁਸੀਂ ਦੱਸ ਦਿਓ ਹਰਪ੍ਰੀਤ ਜੀ।
ਜਾਂ ਅੱਜ ਹੀ ਗੱਲ ਕਰੋ। ਇਹ ਆ ਵੀ ਚਲੋ ਕੋਈ ਕੱਟੀ ਵੀ ਤਿਆਰ ਕਰ ਲੂਗਾ ਤੇ ਮੱਝ ਵੀ ਤਿਆਰ ਕਰ ਲੂਗਾ।
ਮੱਝ ਹਰਪ੍ਰੀਤ ਜੀ ਇੱਕ ਲੱਖ ਰੁਪਈਏ ਦੀ ਉਹ ਵੀਰੂ ਨਹੀਂ ਉਦੋਂ ਲਿਆਇਆ, ਹੁਣ ਤੇ ਸਮਾਂ ਬਦਲ ਗਿਆ, ਹੁਣ ਤੁਹਾਨੂੰ ਪਤਾ ਵੀ ਨਿੱਕੇ ਨਿੱਕੇ ਲੱਖ ਰੁਪਈਏ ਮੰਗਣ ਡਏ ਲੋਕੀ ਮੱਝਾਂ ਦਾ।
ਹਾਂਜੀ ਹਾਂਜੀ,
ਹਰਪ੍ਰੀਤ ਜੀ ਆਪਾਂ ਹਾਂ ਨਾ ਪੈਂਹਠ ਹਜ਼ਾਰ ਦੀ ਜੋੜੀ ਦੇਵਾਂਗੇ ਪਹੁੰਚ ਵਿੱਚ ਹੀ।
ਪਹੁੰਚ ਵਿੱਚ ਹੀ ਸੌ ਕਿਲੋਮੀਟਰ ਤੱਕ।
ਹਾਂ, ਸੌ ਕਿਲੋਮੀਟਰ ਤੱਕ ਹਰਪ੍ਰੀਤ ਜੀ।
ਬਾਕੀ ਇਹ ਆ ਵੀ ਚਲੋ ਕੱਟੀ ਵੀ ਮਗਰ।
ਤੇ ਜੇ ਮੰਨ ਲਓ ਵੀ ਕੱਟੀ ਖੇਨੇ ਨਹੀਂ ਖੜਨੀ ਤੇ ਫੇਰ ਚੋ ਆ ਮੱਝ ਦੇ ਦਾਂਗੇ ਅਠਵੰਜਾ ਹਜ਼ਾਰ ਦੀ।
ਹਾਂਜੀ। ਅੱਛਾ, ਪਹੁੰਚ ਵਿੱਚ ਹੀ ਮਤਲਬ ਸੱਤ ਅੱਠ ਹਜ਼ਾਰ ਦੇ ਲਾਗੇ ਬੰਨੇ ਕੱਟੀ ਰੱਖਦੇ ਜੇ ਅੱਗੇ।
ਹਾਂ ਹਾਂ, ਪਹੁੰਚ ਵਿੱਚ ਹੀ। ਕੱਟੀ ਹਰਪ੍ਰੀਤ ਅੱਠ ਹਜ਼ਾਰ ਦਸ ਦੀ ਆਪਾਂ ਹੁਣੇ ਰੱਖਦੇ, ਚੰਗੀ ਮਾਂ ਚੰਗੀ ਤੇ ਕੱਟੀ ਵੀ ਚੰਗੀ ਆ। ਵੇਖੋ ਨਿਗਾਹ ਨੇ ਹੁਣੇ ਸਿੰਘ ਮੋੜਨ ਡੈ ਪਈ ਆ।
ਹੁਣ ਇਹ ਸਿੰਘ ਜਿਹੜਾ ਮੋੜ ਲਿਆ ਵਾ ਇਹਨੇ ਸਿੰਘ ਕੁੰਡਾ ਕਰਨ ਦੀ ਪੂਰਾ।
ਆਹ ਵੇਖੋ ਹੁਣੇ ਸਿੰਘ ਮੋੜਨ ਡੈ ਪਈ ਆ ਤੇ ਗਾਂ ਵੀ ਚੰਗੀ ਬਣ ਜਾਣੀ ਆ ਤੇ।
ਕੱਟੀ ਵੀ ਮਗਰ ਚੰਗੇ ਟੀਕੇ ਦੀ ਆ।
ਹਾਂ, ਕੱਟੀਆਂ ਰੁਪਈਏ ਆਪਾਂ ਸਾਹ ਲਾਈਏ ਤੇ ਵੀਹ ਵੀਹ ਹਜ਼ਾਰ ਦਾ ਤੇ ਦੁੱਧ ਹੀ ਪੀ ਜਾਂਦੀਆਂ ਸਟਾਰਟਿੰਗ ਤੇ ਹੀ।
ਹਾਂਜੀ ਹਾਂਜੀ, ਤੇ ਉਤਰਾ ਵੀ ਪਿੱਠ ਪੁੜੇ ਦੀ ਵੀ ਚੰਗੀ ਆ, ਸਾਂਭੀ ਕੱਟੀ ਵੀ ਸਾਂਭੀ ਚੰਗੀ ਕਿਸੇ ਨੇ।
ਆਹ ਚੱਕਿਆ ਰ ਜੀ। ਹਾਂ, ਕੱਟੀ ਵੇਖ ਕਿੱਡਾ ਪਿੱਠ ਪੁੜਾ ਤੇ ਮੱਝ ਦਾ ਵੀ ਪਿੱਠ ਪੁੜਾ ਬੜਾ।
ਤੇ ਹੁਣ ਆ ਜਿਹੜੀ ਇਹ ਤਾਜੀ ਸੂਈ ਆ, ਨਾੜੂ ਜਿਹੜਾ ਇਹਦਾ ਨਾਲ ਹੀ ਆ,
ਇਹ ਤਾਜ਼ੀ ਸੂਈ ਹਰਪ੍ਰੀਤ ਜੀ, ਮਗਰ ਕੱਟੀ ਇਹਦੇ। ਹਾਂਜੀ,
ਇਹਦੇ ਮਗਰ ਵੀ ਕੱਟੀ ਆ।
ਕੱਟੀ ਹਰਪ੍ਰੀਤ ਜੀ।
ਤੇ ਆਹ ਦੇਖ ਸਕਦੇ ਪਿੱਠ ਪੁੜੇ ਦਾ ਇਹ ਵੀ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਹਰਬੀ ਘਰ ਵਾਲਿਆਂ ਦੇ ਪਹਿਲੇ ਸੂਏ ਦੁੱਧ ਭਰਿਆ ਜੇ ਇਹਨੇ ਗਿਆਰਾਂ ਬਾਰਾਂ ਕਿਲੋ, ਹੁਣ ਦਸ ਕਿਲੋ ਬੌਲੀ, ਜਿੱਦਾਂ ਮਰਜ਼ੀ ਮੇਰੇ ਘਰ ਕੋਈ ਚੋ ਕੇ ਲੈ ਜੇ।
ਅੱਛਾ, ਕਿੰਨੇ ਦਿਨਾਂ ਦੀ ਸੂਈ ਆ?
ਅੱਜ ਤੀਜਾ ਦਿਨ ਹਰਪੀ ਜੀ ਸੂਈ ਨੂੰ।
ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਹਰਜੀ ਇਹਨੇ ਬਾਰਾਂ ਤੇਰਾਂ ਕਿਲੋ ਆਰਾਮ ਨਾਲ ਕੱਢੀ ਜਾਣਾ ਝੋਟੀ ਨੇ।
ਤੋਰੋ ਹਾਂ ਫਿਰ ਇੱਕ ਵਾਰੀ।
ਡਰਦੀ ਕਿਉਂ
ਬਾਕੀ ਇਹ ਆ ਵੀ ਚਲੋ ਪਿੱਠ ਪੁੜੇ ਤੋਂ ਚੰਗੀ ਆ। ਬਾਕੀ ਕੱਦ ਇਹਦਾ ਬਹੁਤਾ ਵੱਡਾ ਨਹੀਂ ਆ ਤੇ ਬਹੁਤਾ ਛੋਟਾ ਨਹੀਂ, ਵਿਚਲਾ ਮੇਲ ਦਰਮਿਆਨਾ ਕੱਦ ਆ ਜਿਹੜਾ ਇਹਦਾ। ਹੱਬਦੀ ਆ, ਚਲੋ ਪਿੱਠ ਪੁੜੇ ਦੀ ਚੰਗੀ ਆ।
ਯਾਰ ਵੀ ਜਿਹੜਾ ਮਧਰੇ ਗੋਟੀ ਦਾ ਡੰਗਰ ਹੁੰਦਾ ਦੁੱਧ ਨੂੰ ਬੜਾ ਹੁੰਦਾ, ਕਿਉਂਕਿ ਪਹਿਲਾਂ ਅਸੀਂ ਰੱਖਦੇ ਜਿਹੜਾ ਮਧਰੀ ਗੋਟੀ ਦੀ ਮੈਂ ਹੋ ਜਾਣੀ, ਗਾਂ ਹੋ ਜਾਣੀ, ਉਹਨੇ ਦੁੱਧ ਹਰਪੀ ਜੀ ਬੜਾ ਦਿੰਦਾ ਹੁੰਦਾ ਸੀ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ ਹਾਂਜੀ।
ਬਾਕੀ ਇਹ ਆ ਵੀ ਚਲੋ ਥੱਲੇ ਸਫਾਈ ਜਿਹਾ,
ਸਫਾਈ ਆ ਉੱਤੋਂ ਵੀ ਹਰਪੀ ਚੰਗੀ ਆ, ਸਾਰੀ ਸਾਰੇ ਪਾਸੇ ਚੰਗੀ ਹਰਪੀ ਜੀ।
ਸਫਾਈ ਜਿਹਾ। ਤੇ ਇਹਦਾ ਮੁੱਲ?
ਮੁੱਲ ਹਰਪੀ ਇਹਦਾ ਨੱਬੇ ਹਜ਼ਾਰ ਆ, ਅੱਗੋਂ ਤੁਸੀਂ ਦੱਸ ਦਿਓ।
ਅੱਛਾ, ਮੁੱਲ ਕਰੀਏ ਕੁਛ ਜਾਇਜ਼ ਜਿਹਾ
ਜਾਇਜ਼ ਕਰ ਦਿੰਦਾ ਹਰਪੀ ਜੀ, ਤਾਂ ਪੰਜਾਸੀ ਦੇ ਦਈਏ ਹਰਪੀ ਜੀ, ਤੁਸੀਂ ਦੱਸ ਦਿਓ।
ਕਰੋ, ਕੋਈ ਮਾਰੋ ਛਾਲ ਵੱਡੀ ਮੱਸ। ਹੋਰ ਕਰੀਏ ਕਮਾਂਤ, ਆਪ ਹੀ ਕਰੋ ਫਿਰ,
ਚਲੋ ਫਿਰ ਪੰਜ ਡਾ ਦਿਓ ਤੁਹਾਂ ਜਿਹੜਾ ਡੋਨਾ ਆਪਾਂ ਡਾ ਦੇਣਾ, ਅੱਸੀ ਹਜ਼ਾਰ ਦੀ ਪੂਰੀ ਹਾਂ ਨਾ ਹੋਵੇ ਹਰਪੀ ਜੀ।
ਪਹੁੰਚ ਕਰ ਦੋਗੇ ਵਿੱਚ ਸੌ ਕਿਲੋਮੀਟਰ ਤੱਕ ਹੈ ਨਾ?
ਪਹੁੰਚ ਵਿੱਚ ਹੀ ਹੋਊ ਹਰਪੀ ਸੌ ਕਿਲੋਮੀਟਰ ਤੱਕ। ਹਾਂ, ਪਹੁੰਚ ਵਿੱਚ ਹੀ ਹੋਊਗੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਇਹ ਹਰਪੀ ਜੀ ਬੇਨਤੀ ਆ, ਮੰਨ ਲਓ ਇਹ ਸੂਈ ਇਹਨੂੰ ਚੋ ਕੇ ਖੜੋ, ਜਿਹੜੀ ਆਪਣੀ ਚੈੱਕ ਪਾਸ ਕਰਕੇ ਖੜੋ। ਜੇ ਕੋਈ ਆਨਲਾਈਨ ਮੰਗਵਾਉਂਦਾ ਪੰਜਾਂ ਦਿਨਾਂ ਦੀ ਗਾਰੰਟੀ ਹੋਊਗੀ।
ਹਾਂਜੀ, ਠੀਕ ਹੈ ਜੀ।
ਹਾਂ।
ਤੇ ਬਾਕੀ ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਕ ਕੇ ਤਸੱਲੀ ਕਰਕੇ ਖੜੋ ਜੀ। ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ।